ਫੇਸਬੁੱਕ ਤੇ YouTube ਸਾਨੂੰ ਪੈਸੇ ਦਿੰਦੀ ਹੈ, ਕਦੋਂ ਦਿੰਦੀ ਆ? ਫੇਸਬੁੱਕ YouTube ਤੇ ਕੰਮ ਕਰਨਾ ਚਾਹੁੰਦੇ ਨੇ ਜਾਂ ਕਰ ਰਹੇ ਨੇ, ਉਹ ਕੀ ਕੀ ਗਲਤੀਆਂ ਕਰਦੇ ਨੇ, ਇਹ ਵੀਡੀਓ ਉਹਨਾਂ ਵਾਸਤੇ। ਸਭ ਤੋਂ ਜਿਹੜੀ ਵੱਡੀ ਗਲਤੀ ਅਸੀਂ ਕਈ ਵਾਰੀ ਬੰਦੇ ਕਰਦੇ ਆ ਵੀ ਅਸੀਂ ਕਾਪੀ ਪੈਨ ਨਹੀਂ ਇਸਤੇਮਾਲ ਕਰਦੇ। ਤਾਂ ਕਾਪੀ ਨਹੀਂ ਜ਼ਰੂਰੀ ਹੁੰਦੀ ਵੀ ਜੇ ਤੁਹਾਡੇ ਫੋਲੋਅਰ ਜ਼ਿਆਦਾ ਨੇ ਤਾਂ ਤੁਹਾਡੀ ਵੀਡੀਓ ਨਹੀਂ ਚੱਲਦੀ। ਕਈ ਵਾਰੀ ਵੀਡੀਓ ਦੇ ਵਿੱਚ ਕੰਟੈਂਟ ਵਧੀਆ ਹੋਵੇ। ਮੈਂ ਕਾਫੀ ਲੰਮੇ ਸਮੇਂ ਤੋਂ ਦੇਖਦਾ ਜਿਹੜੇ ਮੇਰੇ ਵੀਰ ਫੇਸਬੁੱਕ ਤੇ ਜਾਂ YouTube ਤੇ ਕੰਮ ਕਰਦੇ ਨੇ ਤੇ ਜਾਂ ਕਰਨਾ ਚਾਹੁੰਦੇ ਨੇ। ਹੁਣ ਇਹ ਵਾਰ-ਵਾਰ ਗੱਲ ਅਪਲਾਈ ਹੁੰਦੀ ਆ ਕਿ ਵੀ ਫੇਸਬੁੱਕ ਤੇ YouTube ਸਾਨੂੰ ਪੈਸੇ ਦਿੰਦੀ ਆ, ਕਦੋਂ ਦਿੰਦੀ ਆ, ਕਿਵੇਂ ਦਿੰਦੀ ਆ, ਕੀ ਕੀ ਅਸੀਂ ਗਲਤੀਆਂ ਕਰਦੇ ਹਾਂ, ਕੀ ਕੀ ਨਹੀਂ ਕਰਦੇ ਹਾਂ। ਜਿਹੜੇ ਵੀਰ ਫੇਸਬੁੱਕ YouTube ਤੇ ਕੰਮ ਕਰਨਾ ਚਾਹੁੰਦੇ ਨੇ ਜਾਂ ਕਰ ਰਹੇ ਨੇ, ਉਹ ਕੀ ਕੀ ਗਲਤੀਆਂ ਕਰਦੇ ਨੇ, ਇਹ ਵੀਡੀਓ ਉਹਨਾਂ ਵਾਸਤੇ। ਤਾਂ ਵੀਡੀਓ ਨਾਲ ਜੁੜੇ ਰਹੋ, ਕਿਉਂਕਿ ਬਰੀਕੀ ਦੇ ਨਾਲ ਇਹ ਗੱਲਾਂ ਨੂੰ ਜੇ ਤੁਸੀਂ ਫੋਲੋ ਕਰ ਲਿਆ ਤਾਂ ਬਹੁਤ ਜਲਦੀ ਤੁਸੀਂ ਇਸ ਚੀਜ਼ ਦੇ ਵਿੱਚ ਕਾਮਯਾਬ ਹੋ ਜਾਓਗੇ। ਸਭ ਤੋਂ ਪਹਿਲੀ ਜਿਹੜੀ ਗੱਲ ਆ ਗਈ, ਆਪਾਂ ਪਹਿਲਾਂ ਗੱਲ ਫੇਸਬੁੱਕ ਦੀ ਕਰਦੇ ਹਾਂ। ਜਿਹੜੀ ਫੇਸਬੁੱਕ ਆ, ਤਕਰੀਬਨ ਅੱਜ ਤੋਂ ਮੈਂ ਕਾਫੀ ਸਮਾਂ ਪਹਿਲਾਂ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਵੀਡੀਓ ਫੇਸਬੁੱਕ ਤੇ ਪਾਉਂਦਾ ਹੁੰਦਾ, ਉਦੋਂ ਮੈਨੂੰ ਚਾਅ ਹੁੰਦਾ ਸੀਗਾ। ਉਦੋਂ ਐਂ ਵੀ ਵੀਡੀਓ ਪਾਉਣੀ ਵੀ ਆਹ ਚਲੋ ਗੱਲ ਦੱਸ ਦੋ। ਉਦੋਂ ਸੈਮਸੰਗ ਦਾ ਫੋਨ ਹੁੰਦਾ, ਹੁਣ ਤਾਂ ਬਕਾਇਦਾ ਮੈਕ ਵਗੈਰਾ ਨਹੀਂ, ਉਦੋਂ ਮੈਕ ਨਹੀਂ ਸੀ ਮੇਰੇ ਕੋਲੇ ਹੁੰਦੇ। ਸਿੱਧੀ ਐਂ ਵੀਡੀਓ ਪਾ ਕੇ ਪੱਖਾ ਬੰਦ ਕਰਨਾ ਗਰਮੀ 'ਚ ਪਾ ਦਿੰਦਾ। ਤੋਂ ਕਰਦੇ ਕਰਾਉਂਦੇ ਮੇਰੀਆਂ ਇੱਕ ਦੋ ਵੀਡੀਓ ਚੱਲ ਗਈਆਂ ਤੇ ਚੈਨਲ ਮੋਨੀਟਾਈਜ਼ ਹੋ ਗਿਆ ਤੇ ਜੁੜ ਗਏ ਕਾਫੀ ਬੰਦੇ ਇਹਦੇ ਨਾਲ। ਹੁਣ ਤਕਰੀਬਨ ਬਾਹਲੇ ਨਹੀਂ ਵੀ ਚਲੋ ਜਿੱਥੇ ਕੁ ਜਾ ਕੇ ਪੇਜ ਬਣ ਜਾਂਦਾ ਗਾ ਤੇ ਓਨੇ ਫੋਲੋਵਰ ਹੈ ਜਿੰਨੀ ਕੁ ਰਿਕੁਆਇਰਮੈਂਟ ਸੀ। ਤੇ ਫਿਰ ਇੱਕ ਇਹ ਚੀਜ਼ ਵੀ ਨਹੀਂ ਜ਼ਰੂਰੀ ਹੁੰਦੀ ਵੀ ਜੇ ਤੁਹਾਡੇ ਫੋਲੋਅਰ ਜ਼ਿਆਦਾ ਨੇ ਤਾਂ ਤੁਹਾਡੀ ਵੀਡੀਓ ਨਹੀਂ ਚੱਲਦੀ। ਕਈ ਵਾਰੀ ਵੀਡੀਓ ਦੇ ਵਿੱਚ ਕੰਟੈਂਟ ਵਧੀਆ ਹੋਵੇ, ਤੁਹਾਡੀ ਵੀਡੀਓ ਬਹੁਤ ਸੋਹਣੀ ਅੱਗੇ ਤੱਕ ਜਾ ਸਕਦੀ ਹੈ। ਹੁਣ ਫੇਸਬੁੱਕ ਦੀ ਜਿਹੜੀ ਸਭ ਤੋਂ ਵੱਡੀ ਚੀਜ਼ ਆ, ਤੁਹਾਡੇ 'ਚ ਕੋਈ ਕੁਆਲਿਟੀ ਹੈ, ਇੱਕ ਪਲੇਟਫਾਰਮ ਆ ਆਪਣੇ ਵਾਸਤੇ। ਤੇ ਤੁਸੀਂ ਜੇ ਇਹਦੇ ਤੇ ਕੰਮ ਕਰਨਾ ਚਾਹੁੰਦੇ ਹੋ ਤਾਂ ਸਭ ਤੋਂ ਜਿਹੜੀ ਵੱਡੀ ਪਹਿਲੀ ਚੀਜ਼ ਆ ਉਹ ਆ ਗਈ ਰੈਗੂਲਰ ਲਗਾਤਾਰਤਾ, ਵੀ ਇਹਨੂੰ ਕਰਦੇ ਰਹੋ ਤੁਸੀਂ। ਕਈ ਬੰਦੇ ਕੀ ਕਰਦੇ ਨੇ ਕਿ ਉਹ ਵੀਡੀਓ ਪਾਈ ਜਾਂਦੇ ਨੇ ਜਾਂ ਕਿਸੇ ਕਾਰਨ ਗੈਪ ਪੈ ਜਾਂਦਾ, ਤਾਂ ਗੈਪ ਨਾ ਕਦੇ ਵੀ ਪਾਓ। ਸਭ ਤੋਂ ਵੱਡੀ ਗੱਲ, ਤੁਸੀਂ ਆਪਦਾ ਕੋਈ ਦਿਨ ਨਿਸ਼ਚਿਤ ਕਰ ਲਓ, ਜਾਂ ਕਈ ਵਾਰ ਜੇ ਤੁਸੀਂ ਵੀਡੀਓ ਬਣਾਉਂਦੇ ਹੋ ਕਾਪੀ ਪੈਨ ਲਵੇ ਰੱਖ ਕੇ ਇੱਕ ਵਾਰੀ, ਜਿਵੇਂ ਹੁਣ ਆਪਾਂ ਤਿਆਰ ਵਿਆਰ ਹੋਏ ਹੋਏ ਆ, ਸਾਰਾ ਕੁਝ ਲੱਗਿਆ ਹੋਇਆ, ਮੂਡ ਵੀ ਵਧੀਆ, ਤਾਂ ਤੁਸੀਂ ਕੰਟੈਂਟ ਨੂੰ ਜਾਂ ਦੋ ਤਿੰਨ ਨੂੰ ਜਿਹੜਾ ਜਿਹੜਾ ਪਾਉਣਾ ਉਹ ਇੱਕ ਵਾਰ 'ਚ ਸ਼ੂਟ ਕਰਕੇ ਰੱਖ ਲਓ, ਫੇਰ ਪਾ ਦਿਓ। ਇਹ ਚੀਜ਼ ਵੀ ਤੁਸੀਂ ਕਰ ਸਕਦੇ ਹੋ, ਨਹੀਂ ਰੈਗੂਲਰ ਪਾਈ ਜਾਓ, ਠੀਕ ਹੈ। ਤੇ ਸਭ ਤੋਂ ਜਿਹੜੀ ਵੱਡੀ ਗਲਤੀ ਅਸੀਂ ਕਈ ਵਾਰੀ ਬੰਦੇ ਕਰਦੇ ਆ ਵੀ ਅਸੀਂ ਕਾਪੀ ਪੈਨ ਨਹੀਂ ਇਸਤੇਮਾਲ ਕਰਦੇ। ਤਾਂ ਕਾਪੀ ਪੈਨ ਇੱਕ ਇੱਦਾਂ ਦੀ ਚੀਜ਼ ਆ ਗਈ ਵੀ ਤੁਹਾਡੇ ਕੁਛ ਵੀ ਯਾਦ ਆ ਗਿਆ ਪਹਿਲਾਂ ਤਾਂ ਲਿਖ ਲਓ, ਸਕ੍ਰਿਪਟ ਤਿਆਰ ਕਰ ਲਓ, ਫਿਰ ਤੁਹਾਨੂੰ ਅੱਗੇ ਜਾ ਕੇ ਇਹਨੇ ਕੰਮ ਦੇਣਾ। ਤੇ ਉਸ ਤੋਂ ਅੱਗੇ ਜਿਹੜਾ ਵੀ ਤੁਹਾਡੇ ਵਿੱਚ ਕੋਈ ਕਲਾ ਆ ਗਈ, ਕੋਈ ਗੁਣ ਆ, ਕੋਈ ਗਾ ਕੇ ਪਾ ਰਿਹਾ ਹਨਾ, ਜਿਹਨੂੰ ਅਸੀਂ ਕਹਿੰਦੇ ਹਾਂ ਕੰਟੈਂਟ। ਤੇ ਕੰਟੈਂਟ ਵੀ ਤੁਸੀਂ ਆਪਦਾ ਜੋ ਤੁਹਾਡੇ 'ਚ ਕਲਾ ਹੈ ਉਹਨੂੰ ਪਾਓ। ਮੰਨੋ ਦੇਖੋ ਸਾਰੇ ਪਾਸੇ ਚੀਜ਼ ਤਾਂ ਉਹੀ ਆ, ਪਰ ਤੁਸੀਂ ਉਹਨੂੰ ਪੇਸ਼ ਕਿਸ ਤਰੀਕੇ ਨਾਲ ਕਰ ਰਹੇ ਹੋ, ਡਿਲੀਵਰ ਕਿਸ ਚੀਜ਼ ਤਰੀਕੇ ਨਾਲ ਲੋਕਾਂ ਨੂੰ ਸਮਝਾ ਰਹੇ ਹੋ, ਤੁਹਾਡੇ ਤੇ ਨਿਰਭਰ ਕਰਦਾ। ਹੁਣ ਢਾਬੇ ਦਾ ਕਿੰਨੇ ਨੇ, ਸਾਰਾ ਸਬਜ਼ੀ ਉਹੀ ਚੀਜ਼ ਹੁੰਦੀ ਆ, ਪਰ ਉਹਨੂੰ ਬੰਦਾ ਪਰੋਸ ਤੇ ਸਵਾਦ ਕਿਸ ਤਰੀਕੇ ਨਾਲ ਲੋਕਾਂ ਨੂੰ ਦੇ ਰਿਹਾ, ਇਹ ਚੀਜ਼ ਦੇ ਉੱਤੇ ਨਿਰਭਰ ਕਰਦਾ। ਗੱਲਾਂ ਸਾਰੀਆਂ ਬਿਲਕੁਲ ਉਹੀ ਨੇ ਜਿਹੜੀਆਂ ਘੁੰਮਦੀਆਂ ਨੇ। ਸ਼ਾਇਦ ਆਹ ਵੀਡੀਓ ਵੀ ਕਿਸੇ ਹੋਰ ਨੇ ਤੁਹਾਨੂੰ ਦੱਸੀ ਹੋਵੇ, ਮੈਂ ਹੋਰ ਐਂਗਲ ਤੋਂ ਦੱਸ ਰਿਹਾ ਹਾਂ।
ਤਾਂ ਇਸ ਕਰਕੇ ਵੀ ਪਲੇਟਫਾਰਮ ਇੱਕ ਇਦਾਂ ਦਾ ਵੀ ਜਿਹੜੀ ਇਹ ਕਹਿੰਦੇ ਵੀ ਤੁਸੀਂ ਸਾਡੇ ਸਾਹਮਣੇ ਆਪਦਾ ਕੰਟੈਂਟ ਰੱਖੋ ਆਪਦਾ। ਉਸ ਤੋਂ ਜਿਹੜੀ ਅਸੀਂ ਵੱਡੀ ਗਲਤੀ ਕਰਦੇ ਹਾਂ ਜਾਂ ਜਿਹੜੇ ਕਰ ਰਹੇ ਨੇ, ਉਹ ਇਹ ਗੱਲ ਕੰਨੀ ਧਿਆਨ ਦੇਣ। ਕਈ ਵਾਰੀ ਅਸੀਂ ਆਪਦੇ ਫੇਸਬੁੱਕ ਦੇ ਉੱਤੇ ਵੀ ਅਸੀਂ ਕਿਸੇ ਹੋਰ ਦੀਆਂ ਵੀਡੀਓ ਚੱਕ ਕੇ ਪਾ ਦਿੰਦੇ ਹਾਂ, ਤਾਂ ਇਦਾਂ ਨਾ ਕਰੋ। ਜੇ ਉਹ ਪਾਉਣੀ ਵੀ ਆ, ਉਹਦਾ ਇੱਕ ਐਲਗੋਰਿਦਮ ਆ, ਇੱਕ ਉਹਦਾ ਨਿਯਮ ਆਗਾ ਵੀ ਤੁਸੀਂ ਆਪਦੀ ਵੀਡੀਓ ਲਾ ਕੇ ਨਾ ਵੀ ਆਹ ਦੇਖੋ ਭਾਈ ਨੇ ਆਹ ਕੀ ਕਿਹਾ, ਜਾਂ ਥੋੜੇ ਜਿਹੇ ਆਪਦੇ ਵਿਚਾਰ ਦੇ ਕੇ ਵਿੱਚ ਉਹਨੂੰ ਫਿਰ ਤੁਸੀਂ ਚਲਾ ਸਕਦੇ ਹੋ। ਐਂ ਕਈਆਂ ਦੀ ਵੀਡੀਓ ਚੱਲ ਜਾਂਦੀ ਹੈ। ਤਾਂ ਇਹ ਚੀਜ਼ ਵੀ ਨੋਟ ਕਰਨ ਵਾਲੀ ਹੈ। ਕਈ ਮੈਂ ਬੰਦੇ ਦੇਖਿਆ ਵੀ ਮੈਂ ਖੁਦ ਇਹ ਗਲਤੀ ਕਰਦਾ ਰਿਹਾ, ਤਾਂ ਇਹ ਤੋਂ ਮੈਂ ਸਿੱਖੀ ਆ ਗੱਲ ਵੀ ਕਿਸੇ ਹੋਰ ਦੀ ਵੀਡੀਓ ਚੱਕ ਕੇ ਆਪਦੇ ਤੇ ਪਾ ਦੇਣੀ ਵੀ ਆਹ ਗੱਲ ਬੜੀ ਸੋਹਣੀ ਆ, ਚੱਲੂ। ਤਾਂ ਫੇਸਬੁੱਕ ਦਾ ਐਲਗੋਰਿਦਮ ਆਗਾ, ਜਦੋਂ ਇੱਕ ਵਾਰੀ ਕਿਸੇ ਦੇ ਫੋਨ ਦੇ ਉੱਤੋਂ ਉਹਦਾ ਓਰੀਜਨਲ ਕੰਟੈਂਟ ਪੈ ਗਿਆ, ਠੀਕ ਹੈ, ਜਾਂ ਜ਼ਰੂਰੀ ਨਹੀਂ ਉਹ ਤੇ ਲੋਗੋ ਲੱਗਿਆ ਹੋਇਆ ਨਾ ਲੱਗਿਆ ਹੋਇਆ ਉਹਦਾ ਨਹੀਂ, ਤਾਂ ਤੁਸੀਂ ਜੇ ਆਪਦਾ ਪਾ ਰਹੇ ਹੋ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਬੰਦੇ ਨੇ ਚੋਰੀ ਕਰਕੇ ਕੰਟੈਂਟ ਪਾਇਆ, ਤਾਂ ਉਹ ਇਹ ਚੀਜ਼ ਨੂੰ ਵਧੀਆ ਨਹੀਂ ਮੰਨਦੀ ਫੇਸਬੁੱਕ। ਦੂਸਰੀ ਗਲਤੀ ਇਸ ਤੋਂ ਅੱਗੇ ਕਈ ਬੰਦੇ ਕੀ ਕਰਦੇ ਨੇ ਕਿ ਵੀ ਚਲੋ ਜਦੋਂ ਤੱਕ ਉਹਨਾਂ ਦਾ ਪੇਜ ਨਹੀਂ ਬਣਦਾ, ਫੋਲੋਵਰ ਨਹੀਂ ਜੁੜਦੇ, ਵਾਚ ਟਾਈਮ ਨਹੀਂ ਪੂਰਾ ਹੁੰਦਾ, ਉਹ ਇੱਕ ਗਲਤੀ ਕਰਦੇ ਨੇ ਵੀ ਆਪਦੇ ਫੇਸਬੁੱਕ ਪੇਜ ਦੇ ਉੱਤੇ ਨਾ ਗਾਣਾ ਲਾ ਕੇ ਕਿਸੇ ਵੀਡੀਓ ਦੇ ਉੱਤੇ ਜਾਂ ਆਪਾਂ ਕੋਈ ਫੋਟੋ ਵਗੈਰਾ ਪਾ ਦਿੰਦੇ, ਉਹ ਆਪਾਂ ਕਰ ਦਿੰਦੇ ਹਾਂ। ਪਰ ਇਹ ਚਲੋ ਪਹਿਲਾਂ ਪਹਿਲਾਂ ਹੁੰਦੀਆਂ ਨੇ, ਜਦੋਂ ਇਹ ਆਈਡੀ ਤੁਹਾਡੀ ਪੇਜ ਦੇ ਵਿੱਚ ਕਨਵਰਟ ਹੋ ਜੇ ਤਾਂ ਉਦੋਂ ਇਹ ਗਲਤੀ ਨਹੀਂ ਕਰਨੀ ਹੈ ਵੀ ਤੁਸੀਂ ਕਿਸੇ ਦਾ ਗਾਣਾ ਚੱਕ ਕੇ ਪਾ ਦੋ ਤਾਂ ਕਾਪੀਰਾਈਟ ਆ ਜਾਂਦਾ। ਮੈਨੂੰ ਬਹੁਤ ਵਾਰ ਆਇਆ। ਇਹ ਅਗਲੀ ਗਲਤੀ। ਇਸ ਤੋਂ ਅੱਗੇ ਕਈ ਵੀਰਾਂ ਦੀ ਇੰਟਰਵਿਊ ਸੁਣੀ ਦੀ ਆ ਗਈ ਜਿਹੜੇ ਵਧੀਆ ਪੇਜ ਚਲਾਉਂਦੇ ਨੇਗੇ। ਇੱਕ ਧਰਮਕੋਟ ਸ਼ਾਇਦ ਸੇਠੀ, ਉਹ ਇਦਾਂ ਦਾ ਮੁੰਡਾ, ਉਹ ਕਹਿੰਦਾ ਉਹਦਾ ਚਾਰ ਲੱਖ ਫੋਲੋਅਰ ਸੀ, ਉਹਦਾ ਇੰਟਰਵਿਊ ਦੇ ਰਿਹਾ ਸੀ, ਕਹਿੰਦਾ ਬਾਈ ਤੁਹਾਡਾ ਪੇਜ ਕਿਵੇਂ ਉੱਡ ਗਿਆ? ਉਹ ਕਹਿੰਦਾ ਮੈਂ ਕਿਸੇ ਐਕਸਟਰਾ ਟੌਜਿਕ ਦੀ ਮਸ਼ਹੂਰੀ ਕਰ ਬੈਠਾ ਵੀ ਜਿਹੜੇ ਹੱਥ ਹੁੱਥ ਦੱਸਦੇ ਨੇ। ਕਹਿੰਦਾ ਮੈਂ ਹਜੇ ਜਿੰਮ 'ਚ ਗਿਆ, ਕਹਿੰਦਾ ਜਦੋਂ ਆ ਕੇ ਦੇਖਿਆ ਵੀ ਲੈ ਵਿਊ ਚੈੱਕ ਕਰਾਂ, ਕਹਿੰਦਾ ਪੇਜ ਹੀ ਉਡਾਤਾ ਸਾਰਾ, ਉਹਦਾ ਪੇਜ ਹੀ ਉੜ ਗਿਆ ਸੀ, ਉਹਨੇ ਮਸ਼ਹੂਰੀ ਕਰੀ ਸੀ। ਇਦਾਂ ਦੀ ਚੀਜ਼ ਤੋਂ ਵੀ ਬਚੇ। ਜਿਹੜਾ ਸਭ ਤੋਂ ਵੱਡੀ ਚੀਜ਼ ਆ ਗਈ ਰੈਗੂਲਰ ਕੰਮ ਕਰਨਾ। ਅਸੀਂ ਰੈਗੂਲਰ ਨਹੀਂ ਇਹ ਤੇ ਕੰਮ ਕਰਦੇ। ਕਈ ਬੰਦੇ ਵਿਚਾਰੇ ਕੀ ਕਰਦੇ ਨੇ ਵੀ ਹੁਣ ਵੀਡੀਓ ਬਣਾ ਲਈ ਹਨਾ, ਵੀ ਹਫ਼ਤੇ ਤੱਕ ਕੀ ਮੱਥਾ ਮਾਰਨਾ। ਸਭ ਤੋਂ ਵੱਡੀ ਚੀਜ਼ ਲਗਾਤਾਰਤਾ, ਵੀ ਤੁਸੀਂ ਲਗਾਤਾਰ ਕੰਟੈਂਟ ਪਾਉਂਦੇ ਰਹੋ, ਚੱਲੇ ਨਾ ਚੱਲਿਓ ਅੱਗੇ ਤੁਹਾਡੀ ਕਿਸਮਤ। ਇੱਕ ਅਸੀਂ ਇਹ ਵੀ ਚੀਜ਼ ਬਾਹਲੀ ਕਰਦੇ ਆ, ਸੋਚ ਕੇ ਜੇ ਪਾਈਏ ਵੀ ਆਹ ਚੱਲੂ, ਆਪਦੇ ਵੱਲੋਂ ਤੁਸੀਂ ਐਂ ਸੋਚ ਕੇ ਪਾਓ ਵੀ ਆਹ ਚੱਲੂ, ਜੇ ਚੱਲਣਾ ਹੋਇਆ ਚੱਲ ਗਿਆ, ਉਹ ਸੰਗਤ ਤੇ ਡਿਪੈਂਡ ਆ। ਮੇਰੇ ਨਾਲ ਕਈ ਵਾਰ ਹੋਇਆ, ਮੈਨੂੰ ਕਿਹੜੀ ਚੀਜ਼ ਲੱਗਦੀ ਵੀ ਆਹ ਚੱਲੂ, ਉਹ ਚੱਲਦੀ ਨਹੀਂ, ਜਿਹੜੀ ਊਈਂ ਪਾ ਦਾਂ ਸੁਤੇ ਸੁਭਾਅ ਉਹ ਰੇਸ ਫੜ ਲੈਂਦੀ ਹੈ। ਸੋ ਇਹ ਚੀਜ਼ ਕੋਈ ਉਹ ਨਹੀਂ ਹੁੰਦੀ, ਬਸ ਤੁਸੀਂ ਆਪਦੇ ਵੱਲੋਂ ਇਹਨੂੰ ਚਲਾਈ ਜਾਓ। ਇੱਕ ਪਲੇਟਫਾਰਮ ਬਹੁਤ ਸੋਹਣਾ ਪੈਸੇ ਕਮਾਉਣ ਵਾਸਤੇ, ਬਹੁਤ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਇਹ ਤੋਂ ਪੈਸੇ ਕਮਾਏ ਜਾ ਰਹੇ ਨੇ। ਇਸ ਤੋਂ ਅਗਲੀ ਗੱਲ ਵੀ ਜਿਹੜੀ ਫੇਸਬੁੱਕ ਆ ਗਈ, ਉਹਦੇ ਉੱਤੇ ਤੁਸੀਂ ਕੁਝ ਵੀ ਪਾ ਸਕਦੇ ਹੋ। ਇਹ ਤੇ ਐ ਨਹੀਂ ਵੀ ਤੁਸੀਂ ਜੇ ਤਾਂ ਤੁਸੀਂ ਪੇਜ ਬਣਾ ਕੇ ਇੱਕ ਕਿੱਤਾ ਚੁਣਨਾ ਵੀ ਕਿਸੇ ਨੇ ਗੁਰਬਾਣੀ ਦਾ ਚੁਣ ਲਿਆ, ਕਿਸੇ ਨੇ ਖੇਤੀ ਦਾ ਚੁਣ ਲਿਆ, ਕਿਸੇ ਨੇ ਜਿੰਮ ਦਾ ਚੁਣ ਲਿਆ, ਵੱਖੋ ਵੱਖਰੇ ਜਿੰਨੇ ਕਿੱਤੇ ਨੇ, ਕਿਸੇ ਨੇ ਕਿਤਾਬ ਦਾ ਚੁਣ ਲਿਆ, ਹਨਾ, ਫਿਰ ਉਹਦੇ ਉੱਤੇ ਪੇਜ ਬਣਾ ਕੇ ਉਹੀ ਚੀਜ਼ ਪਾਈ ਜਾਂਦੀ ਹੈ। ਪਰ ਜਦੋਂ ਤੁਹਾਡੀ ਆਈਡੀ ਆ, ਆਈਡੀ ਤੋਂ ਜਦੋਂ ਪੇਜ 'ਚ ਕਨਵਰਟ ਹੁੰਦੀ ਹੈ ਤਾਂ ਤੁਸੀਂ ਇਹਦੇ ਉੱਤੇ ਕੁਝ ਵੀ ਚੀਜ਼ ਪਾ ਸਕਦੇ ਹੋ, ਇਹ ਤੇ ਇਹ ਚੀਜ਼ ਲਾਗੂ ਨਹੀਂ ਹੁੰਦੀ। ਜੇ ਤੁਹਾਡਾ ਪੇਜ ਕਿਸੇ ਵਿਸ਼ੇਸ਼ ਦੇ ਵਾਸਤੇ ਬਣਾਇਆ ਹੋਇਆ ਤਾਂ ਤੁਸੀਂ ਉਦੋਂ ਉਹ ਤੇ ਅਲੱਗ ਵੀਡੀਓ ਪਾ ਸਕਦੇ ਹੋ, ਇਹ ਚੀਜ਼ ਹੁੰਦੀ ਹੈ। ਫਿਰ ਉਹ ਮਿਕਸ ਜਿਹਾ ਨਹੀਂ ਹੁੰਦਾ ਵੀ ਕਿਤੇ ਤੁਸੀਂ ਮਿਕਸ ਕੁਛ ਪਾਤਾ, ਕਦੇ ਕੁਛ ਪਾਤਾ। ਇਹ ਫੇਸਬੁੱਕ ਦੀ।
ਤੇ ਉਸ ਦੇ ਬਾਅਦ ਦੇ ਵਿੱਚੋਂ ਕਈ ਬੰਦਿਆਂ ਦੀ ਆਈਡੀ ਹੁੰਦੀ ਆ ਗੀ, ਜਿਵੇਂ ਆਪਾਂ ਬਣਾ ਲੈਂਦੇ ਹੁੰਦੇ ਆ ਸ਼ੁਰੂ ਦੇ ਵਿੱਚੋਂ, ਉਹ ਪਹਿਚਾਣ ਰੱਖਦੇ ਨੇ, ਤਾਂ ਆਪਦੀ ਪਹਿਚਾਣ ਵੀ ਉਹੀ ਰੱਖੇ। ਜੇ ਮੈਨੂੰ ਕਈ ਵਾਰੀ ਅਫਸੋਸ ਹੁੰਦਾ ਵੀ ਹੁਣ ਕਹਿੰਦੇ ਵੀ ਤੂੰ ਆਪਦੇ ਨਾਮ ਨਾਲ ਸਿੰਘ ਨਹੀਂ ਲਾਇਆ, ਤਾਂ ਉਦੋਂ ਮੈਂ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚੋਂ ਹੀ ਆਈਡੀ ਬਣਾਈ ਸੀ ਵਿੱਕੀ ਸਿੱਧੂ ਦੇ ਨਾਂ ਤੇ। ਉਹ ਹੁਣ ਮੈਨੂੰ ਕਈ ਜਾਣੇ ਨੇ ਆਖਿਆ ਵੀਰ ਬਣ ਕੇ, ਕਹਿੰਦੇ ਇਹਨੂੰ ਬਦਲੀ ਨਾ, ਕਿਉਂਕਿ ਪਹਿਚਾਣ ਅੱਗੇ ਦੀ ਅੱਗੇ ਵਗ ਜਾਂਦੀ ਹੈ ਵੀ ਆਹ ਬੰਦੇ ਦੀ ਗੱਲ ਕੱਢ ਕੇ ਦੇਖੋ, ਇਹਨੇ ਆਹ ਆਖਿਆ। ਤਾਂ ਜਿਹੜੀ ਆਈਡੀ ਆ ਉਹਦਾ ਜਿਹੜਾ ਨਾਮ ਆ ਉਹ ਉਵੇਂ ਹੀ ਰੱਖੋ ਜਿਹੜਾ ਪਹਿਲਾਂ ਸੀ, ਕਿਉਂਕਿ ਆਪਾਂ ਨੂੰ ਪਤਾ ਨਹੀਂ ਹੁੰਦਾ। ਤੇ ਇਹਦੇ ਉੱਤੇ ਜਦੋਂ ਪੰਜ ਹਜ਼ਾਰ ਤੁਹਾਡਾ ਫੋਲੋਵਰ ਹੋ ਗਿਆ, ਠੀਕ ਹੈ, ਤੇ ਚਾਰ ਹਜ਼ਾਰ ਵਾਚ ਟਾਈਮ ਹੋ ਗਿਆ, ਅੱਗੇ ਦੀ ਅੱਗੇ ਤੁਸੀਂ ਪੂਰਾ ਕਰਨਾ ਹੁੰਦਾ, ਤਾਂ ਉਦੋਂ ਜਦੋਂ ਤੁਸੀਂ ਹੋ ਗਿਆ ਤੁਹਾਡਾ ਚੈਨਲ ਆਪਦੇ ਆਪ ਮੋਨੀਟਾਈਜ਼ ਹੋ ਜਾਂਦਾ ਗਾ। ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ ਵੀ ਮੋਨੀਟਾਈਜ਼ ਕਿਵੇਂ ਹੁੰਦਾ ਹੁੰਦਾ। ਮੈਨੂੰ ਦੇਖੋ ਬਾਹਲਾ ਕੁਛ ਤਾਂ ਪਤਾ ਕਰਾ ਨਹੀਂ ਹੈ, ਪਰ ਜਿਹੜੀਆਂ ਗਲਤੀਆਂ ਮੇਰੇ ਨਾਲ ਹੋਈਆਂ ਨੇ, ਜਿਹੜੇ ਮੇਰੇ ਵੀਰ ਕੰਮ ਕਰਦੇ ਨੇ ਮੇਰੇ ਆਲੇ ਦੁਆਲੇ ਵਾਲੇ, ਉਹ ਜਦੋਂ ਇਹ ਗਲਤੀਆਂ ਕਰਦੇ ਨੇ, ਮੈਨੂੰ ਲੱਗਦਾ ਵੀ ਉਹਨਾਂ ਵਾਸਤੇ ਵੀਡੀਓ ਮੈਂ ਬਣਾਵਾਂ। ਤੇ ਸਭ ਤੋਂ ਵੱਡੀ ਗੱਲ, ਜਦੋਂ ਅਸੀਂ ਕਿਸੇ ਫੇਸਬੁੱਕ ਦੇ ਉੱਤੇ ਆਪਦੀ ਕੋਈ ਵੀਡੀਓ ਪਾਉਣੀ ਆ, ਉਹਦੇ ਉੱਤੇ ਇਹ ਗਲਤੀ ਕਦੇ ਨਹੀਂ ਕਰਨੀ ਵੀ YouTube ਦਾ ਲੋਗੋ ਲਾ ਦਿਓ ਉੱਤੇ। ਮੈਂ ਬਹੁਤ ਕਰਦਾ ਰਿਹਾ, ਮੈਨੂੰ ਕਿਸੇ ਵੀਰ ਨੇ ਦੱਸਿਆ ਸੀ, ਕਹਿੰਦਾ ਬਈ ਫੇਸਬੁੱਕ ਦੇ ਉੱਤੇ YouTube ਦਾ ਲੋਗੋ ਨਾ ਲਾ, YouTube ਉਹਦੀ ਆਪਣੇ Google ਦੀ। ਤਾਂ ਉਹ ਕਦੇ ਵੀ ਇਹ ਨਹੀਂ ਕਰਦੇ ਹੈਗੇ। ਤਾਂ ਕਦੇ ਵੀ ਤੁਸੀਂ ਦੇਖਿਓ ਆਪਦਾ ਫੇਸਬੁੱਕ ਦਾ ਲਾਉਣਾ ਵੀ ਤੁਸੀਂ ਫੋਲੋ ਕਰ ਲਓ, ਲਾਈਕ ਕਰ ਲਓ ਵੱਖਰਾ। ਹਾਂ, ਤੁਸੀਂ ਊਂ ਵੇਰਵਾ ਨੀਚੇ ਦੇਣਾਗਾ ਵੀ ਆਹ ਮੇਰਾ ਚੈਨਲ ਆ, ਉਹ ਮਾੜਾ ਜਿਹਾ ਦੇ ਸਕਦੇ ਹੋ, ਪਰ ਪਰਮਾਨੈਂਟ ਤੁਸੀਂ ਲੋਗੋ ਲਾ ਕੇ YouTube ਦਾ ਇਹ ਤੇ ਰੱਖੋਗੇ, ਇਹ ਗਲਤੀ ਨਾ ਕਰਿਓ, ਇਹਦੇ ਵਿੱਚ ਵੀ ਤੁਹਾਡਾ ਨੁਕਸਾਨ ਹੋ ਸਕਦਾ। ਤੇ ਇਹ ਸੀਗਾ ਤਕਰੀਬਨ ਆਪਾਂ ਸਾਰੀਆਂ ਚੀਜ਼ਾਂ ਇਹਦੇ ਵਿੱਚ ਤੁਹਾਨੂੰ ਜਿਹੜੀਆਂ ਫੇਸਬੁੱਕ ਵਾਲੀਆਂ ਸੀ ਉਹ ਦੱਸ ਹੀ ਦਿੱਤੀਆਂ। ਤੇ ਇੱਕ ਸਭ ਤੋਂ ਜਿਹੜੀ ਵੱਡੀ ਗਲਤੀ ਅਸੀਂ ਕਰਦੇ ਹਾਂ, ਉਹ ਮੇਰੇ ਲਿਖੀ ਹੋਈ ਸੀ। ਕਈ ਬੰਦੇ ਜਦੋਂ ਵੀਡੀਓ ਅਸੀਂ ਪਾ ਲੈਂਦੇ ਹਾਂ ਤਾਂ ਉਹਨੂੰ ਬਾਰ-ਬਾਰ ਚੈੱਕ ਕਰਦੇ ਵੀ ਦੇਖੀਏ ਕਿੰਨੇ ਕਮੈਂਟ ਆ ਗਏ, ਕਿੰਨੇ ਕਰ ਲਏ। ਇਹ ਗਲਤੀ ਨਾ ਕਰੋ। ਇਹਦਾ ਵੀ ਇੱਕ ਇਹਦੇ ਵਿੱਚ ਹੈ ਵੀ ਉਹ ਆਪਣੇ ਉਹ ਲਾ ਦਿੰਦੇ ਹੁੰਦੇ ਨੇਗੇ ਫਲੈਂਗ ਕੁਛ ਇੱਦਾਂ ਦਾ, ਵੀ ਜਿਹਦੇ ਨਾਲ ਤੁਹਾਡੀ ਮੋਨੋਟਾਈਜੇਸ਼ਨ ਰੁਕ ਸਕਦੀ ਹੈ, ਵੀ ਇਹ ਬੰਦਾ ਬਾਰ-ਬਾਰ ਦੇਖੀ ਜਾਂਦਾ। ਤੁਸੀਂ ਵੀਡੀਓ ਪਾਓ, ਉਹਨੂੰ ਭੁੱਲ ਜਾਓ, ਕਿਸੇ ਦੂਸਰੇ ਫੋਨ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਇਹ ਗਲਤੀ ਵੀ ਨਾ ਕਰਿਓ। ਇਹ ਤਾਂ ਆ ਗਈ ਸੀ ਗੱਲ ਫੇਸਬੁੱਕ ਦੀ। ਸੋ ਚਲੋ YouTube ਦੀ ਆਪਾਂ ਅਗਲੇ ਪਾਰਟ ਦੇ ਵਿੱਚ ਗੱਲ ਕਰ ਲਾਂਗੇ। ਸੋ ਜਿਹੜੇ ਵੀਰ ਫੇਸਬੁੱਕ ਤੇ ਕੰਮ ਕਰ ਰਹੇ ਨੇ, ਉਹ ਜ਼ਰੂਰ ਇਹ ਗੱਲਾਂ ਦਾ ਧਿਆਨ ਰੱਖਿਓ। ਆਪਾਂ ਕੋਈ ਬਾਹਲਾ ਤਾਂ ਨਹੀਂ, ਪਰ ਜਿਹੜੀਆਂ ਗਲਤੀਆਂ ਮੈਂ ਕਰੀਆਂ ਨੇ ਜਾਂ ਮੇਰਾ ਚੈਨਲ ਮੋਨੀਟਾਈਜ਼ ਵੀ ਹੋਇਆ ਹੋਇਆ, ਵਾਚ ਟਾਈਮ ਵੀ ਪੂਰਾ, ਅਰਨਿੰਗ ਵੀ ਹੋ ਰਹੀ ਹੈ, ਤਾਂ ਕਰਕੇ ਉਹਨਾਂ ਨੂੰ ਮੈਂ ਦੱਸਿਆ ਵੀ ਮੈਂ ਆਹ ਗਲਤੀਆਂ ਕਰੀਆਂ ਸੀ, ਤੁਸੀਂ ਆਹ ਗਲਤੀਆਂ ਨਾ ਕਰਿਓ। ਜੇ ਫੇਸਬੁੱਕ ਦੇ ਉੱਤੇ ਕੰਮ ਕਰ ਰਹੇ ਹੋ ਜਾਂ ਕਰ ਅੱਗੇ ਸੋਚ ਰਹੇ ਹੋ, ਤਾਂ ਇਹ ਵੀਡੀਓ ਤੁਹਾਡੇ ਵਾਸਤੇ। ਧੰਨਵਾਦ।